ਪੰਜਾਬ ਰੈੱਡ ਕਰਾਸ ਸਾਕੇਤ ਹਸਪਤਾਲ ਨਸ਼ਾ ਛੁਡਾਊ ਕੇਂਦਰ ਪਟਿਆਲਾ ਵੱਲੋਂ ਫਸਟ ਏਡ ਸਿਹਤ ਸੇਫਟੀ ਜਾਗਰੂਕਤਾ ਮਿਸ਼ਨ ਦੇ ਚੀਫ ਟ੍ਰੇਨਰ ਸ਼੍ਰੀ Kaka Ram Verma, ਸਾਂਝ ਕੇਂਦਰਾਂ ਤੇ ਆਵਾਜਾਈ ਸਿੱਖਿਆ ਸੈੱਲ ਦੇ ਸਹਿਯੋਗ ਨਾਲ ਕਾਰਗਿਲ ਵਿਜੇ ਦਿਵਸ ਦੇ ਸਿਲਵਰ ਜੁਬਲੀ ਵਰੇ ਵਿਦਿਆਰਥੀਆਂ ਦੇ ਦੇਸ਼ ਪਿਆਰ ਦੇ ਗੀਤਾਂ ਤੇ ਆਰਮੀ, ਪੁਲਿਸ, NDRF ਅਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਦੇ ਕਾਰਜਾਂ ਦੀ ਮਹੱਤਤਾ ਬਾਰੇ ਭਾਸ਼ਣ ਮੁਕਾਬਲੇ ਕਰਵਾਏ ਗਏ। ਇਹ ਮੁਕਾਬਲੇ ਸ਼੍ਰੀਮਤੀ ਪਰਮਿੰਦਰ ਕੌਰ ਮਨਚੰਦਾ, ਡਾਇਰੈਕਟਰ ਸਾਕੇਤ ਹਸਪਤਾਲ ਅਤੇ ਇੰਸਪੈਕਟਰ ਸਰਬਜੀਤ ਕੌਰ ਦੀ ਅਗਵਾਈ ਹੇਠ ਕਰਵਾਏ ਗਏ। ਸ਼੍ਰੀ Kaka Ram Verma ਨੇ ਦੱਸਿਆ ਕਿ ਬੱਚਿਆਂ ਨੇ ਬਹੁਤ ਵਧੀਆ ਸ਼ਾਨਦਾਰ ਦੇਸ਼ ਪਿਆਰ ਦੇ ਗੀਤ ਗਾਏ ਅਤੇ army, police, NDRF, civil defence, fire brigade ਦੇ ਕਰਮਚਾਰੀਆਂ ਦੀਆਂ ਕੁਰਬਾਨੀਆਂ, ਅਨੁਸ਼ਾਸਨ, ਸਖਤ ਡਿਊਟੀਆਂ ਤੇ ਜਵਾਨੀ ਵਿੱਚ ਸ਼ਹੀਦੀਆਂ ਬਾਰੇ ਵਿਚਾਰ ਸਾਂਝੇ ਕੀਤੇ ਗਏ।
ਅੱਜ ਸਾਡੇ ਦੇਸ਼ ਲਈ ਬੜੇ ਮਾਣ ਵਾਲੀ ਗੱਲ ਹੈ। 1999 ਵਿੱਚ 3 ਮਹੀਨੇ ਤੋਂ ਜ਼ਿਆਦਾ ਕਾਰਗਿਲ ਦੇ ਵਿੱਚ ਜੰਗ ਹੋਈ ਸੀਗੀ, ਜਿਹਦੇ ਭਾਰਤ ਪਾਕਿਸਤਾਨ ਦੇ ਹਜ਼ਾਰਾਂ ਸੈਨਿਕ ਮਰੇ ਆ, ਸ਼ਹੀਦ ਹੋਏ ਆ। ਤਾਂ ਉਸ ਵੇਲੇ ਜਦੋਂ ਲਾਸ਼ਾਂ ਆਉਂਦੀਆਂ ਸੀ, ਅਸੀਂ ਜਾਂਦੇ ਸੀ, ਕਿਉਂਕਿ ਰੈੱਡ ਕਰਾਸ ਡਿਊਟੀ ਤੇ ਸੀ, ਤੇ ਪੂਰਾ ਪਿੰਡ ਰੋਂਦਾ ਹੁੰਦਾ ਸੀਗਾ। ਯੰਗ ਬੱਚੇ, ਨੌਜਵਾਨ ਫੌਜੀ 2 ਸਾਲ ਪਹਿਲਾਂ, 4 ਸਾਲ ਪਹਿਲਾਂ ਭਰਤੀ ਹੋਇਆ ਸੀ, ਉੱਥੇ ਸ਼ਹੀਦ ਹੋ ਗਿਆ। ਤੇ ਅਸੀਂ ਇਹ ਵੀ ਦੇਖਿਆ ਹੈ, ਜਿਹੜਾ ਸ਼ਹੀਦ ਹੁੰਦਾ ਸੀ, ਉਹਦੀਆਂ ਭੈਣਾਂ, ਉਹਦੀਆਂ ਮਾਵਾਂ, ਉਹਦੇ ਬੱਚੇ ਉਹਨੂੰ ਮੋਢਾ ਦਿੰਦੇ ਸੀਗੇ, ਸਲੂਟ ਵੀ ਮਾਰਦੇ ਸੀ, ਤਿਰੰਗਾ ਲਹਿਰਾਉਂਦੇ ਸੀ ਅਤੇ ਇੱਕ ਭਾਵਨਾ ਜਾਗੀ ਸੀ ਦੇਸ਼ ਪ੍ਰਤੀ। ਉਸ ਤੋਂ ਬਾਅਦ ਖਤਮ ਹੋ ਗਿਆ ਕੰਮ। ਤੇ ਅੱਜ ਬੜੇ ਦੁੱਖ ਦੀ ਗੱਲ ਆ, ਸਕੂਲਾਂ 'ਚ, ਕਾਲਜਾਂ 'ਚ ਇਹੀ ਨਹੀਂ ਪਤਾ ਕਿਸੇ ਨੂੰ ਵੀ ਕਾਰਗਿਲ ਦਿਵਸ ਦਾ 25 ਸਾਲ ਪੂਰੇ ਹੋ ਗਏ ਆ। ਤੋ ਉਹਨਾਂ ਦਾ ਇਹ ਚਾਹੀਦਾ ਸੀ, ਸਰਕਾਰ ਚਿੱਠੀ ਕੱਢਦੀ ਵੀ ਸਕੂਲਾਂ 'ਚ ਮਨਾਓ, ਬੱਚਿਆਂ ਨੂੰ ਦੱਸੋ ਫੌਜ ਕਿੰਨਾ ਅੱਛਾ ਕੰਮ ਕਰ ਰਹੀ ਆ, ਪੁਲਿਸ ਕਿੰਨਾ ਅੱਛਾ ਕੰਮ ਕਰ ਰਹੀ ਆ, ਫਾਇਰ ਬ੍ਰਿਗੇਡ ਅੱਛਾ ਕੰਮ ਕਰ ਰਹੀ ਆ, NDRF ਕਿੰਨਾ ਕੰਮ ਕਰ ਰਹੀ ਆ ਸਾਡੇ ਲਈ। ਤੋ ਅੱਜ ਅਸੀਂ ਕੋਸ਼ਿਸ਼ ਕੀਤੀ ਆ ਪੰਜਾਬ ਰੈੱਡ ਕਰਾਸ ਸਾਕੇਤ ਹਸਪੀਟਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ 'ਚ ਵੀ ਅਸੀਂ ਸਕੂਲਾਂ ਦੇ ਬੱਚਿਆਂ ਦੇ ਕੰਪੀਟੀਸ਼ਨ ਕਰਾਈਏ, ਦੇਸ਼ ਪਿਆਰ ਦੇ ਗੀਤ ਗਾਣ ਬੱਚੇ ਅਤੇ ਫੌਜੀਆਂ ਬਾਰੇ, NDRF ਬਾਰੇ, ਪੁਲਿਸ ਬਾਰੇ, ਫਾਇਰ ਬ੍ਰਿਗੇਡ ਦੇ ਜਿਹੜੇ ਸਾਡੀ ਜਾਨਾਂ ਬਚਾਉਣ ਲਈ ਹਮੇਸ਼ਾ ਤਿਆਰ ਰਹਿੰਦੇ ਆ, ਉਹਨਾਂ ਬਾਰੇ ਬੋਲਣ। ਤੇ ਸਾਨੂੰ ਬੜੀ ਖੁਸ਼ੀ ਆ ਵੀ ਕੁਝ ਸਕੂਲਾਂ ਦੇ ਬੱਚੇ ਆਏ ਆ, ਗੀਤ ਗਾ ਰਹੇ ਆ। ਪਰ ਮੈਂ ਚਾਹੁੰਦਾ ਵੀ ਇਹ ਹਰ ਬੱਚੇ ਦੇ ਪਾਸ ਆਵੇ, ਕਿਉਂਕਿ ਅੱਜ ਦੇਸ਼ ਪ੍ਰਤੀ ਪਿਆਰ ਸਤਿਕਾਰ ਨਹੀਂ ਹੈ। ਅਸੀਂ ਬੱਚਿਆਂ ਨੂੰ ਸਕੂਲਾਂ 'ਚ ਪੁੱਛਦੇ ਹਾਂ, ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਕਾਰਗਿਲ ਕਿਆ ਹੈ, ਫੌਜੀ ਕਿਆ ਹੈ, ਕਿਆ ਕਰਦੇ ਆ। ਮੈਂ ਕਈ ਦੇਸ਼ਾਂ 'ਚ ਦੇਖਿਆ ਹੈ, ਜਦੋਂ ਫੌਜੀ ਕੋਈ ਜਾਂਦਾ ਹੈ, ਪੁਲਿਸ ਵਾਲਾ ਜਾਂਦਾ ਹੈ, ਤਾਂ ਬੱਚੇ ਖੜੇ ਹੋ ਕੇ ਲੋਕੀ ਉਹਨਾਂ ਨੂੰ ਤਾੜੀ ਵਜਾਉਂਦੇ ਆ, ਸਲੂਟ ਦਿੰਦੇ ਆ, thank you, thank you ਕਰਦੇ ਆ। ਜਦੋਂ ਤੁਰਕੀ ਦੇ ਵਿੱਚ ਭੁਚਾਲ ਆਇਆ ਸੀ, 28,000 ਬੰਦਾ ਮਰਿਆ ਸੀਗਾ, ਭਾਰਤ ਦੇ NDRF ਦੀਆਂ ਟੀਮਾਂ ਗਈਆਂ ਸੀਗੀਆਂ। ਉਹਨਾਂ ਨੇ ਵਾਪਸ ਆ ਕੇ ਸਾਡੇ ਸਤਿਕਾਰਯੋਗ ਮੋਦੀ ਸਾਹਿਬ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਸਰ ਇੰਨਾ ਅੱਛਾ ਲੱਗਿਆ, ਉਹ ਕਹਿੰਦੇ ਸੀ ਰੱਬ ਤਾਂ ਨਹੀਂ ਆਂਦਾ ਲੇਕਿਨ ਤੁਸੀਂ ਆ ਗਏ।
ਤੋ ਜਦੋਂ ਸੰਕਟ ਹੁੰਦਾ ਹੈ ਤਾਂ ਉਸ ਵੇਲੇ ਸਾਨੂੰ ਰੱਬ ਤਾਂ ਯਾਦ ਆਉਂਦਾ ਹੈ, ਲੇਕਿਨ ਰੱਬ ਆਪਣੇ ਬੰਦਿਆਂ ਨੂੰ ਭੇਜਦਾ, ਜਿਵੇਂ ਫੌਜੀ ਆ, ਪੁਲਿਸ ਵਾਲੇ ਆ, ਫਾਇਰ ਬ੍ਰਿਗੇਡ ਵਾਲੇ ਆ, NDRF ਆ। ਅਸੀਂ NDRF ਦੀ ਕਿਉਂਕਿ ਟ੍ਰੇਨਿੰਗ ਵੀ ਲਈ ਆ, ਅਸੀਂ ਦੇਖਿਆ ਵੀ ਜਦੋਂ ਬੰਦੇ ਫਸੇ ਹੁੰਦੇ ਆ, ਚੀਕਾਂ ਮਾਰਦੇ ਆ, "ਕੱਢ ਦਿਓ, ਕੱਢ ਦਿਓ, ਕੱਢ ਦਿਓ", ਤੇ ਉੱਥੇ ਘਰ ਦੇ ਵੀ ਹੱਥ ਜੋੜ ਕੇ ਖੜੇ ਹੁੰਦੇ ਆ ਵੀ ਕੁਝ ਨਹੀਂ ਕਰ ਸਕਦੇ, ਲੇਕਿਨ ਇਹ ਟ੍ਰੇਨਿੰਗ ਹੁੰਦੀ ਆ, ਇਸ ਕਰਕੇ ਇਹ ਬਚਾ ਲੈਂਦੇ ਆ। ਤੇ ਜੇ NDRF ਨਾ ਹੋਵੇ, ਪੁਲਿਸ ਨਾ ਹੋਵੇ, ਫਾਇਰ ਬ੍ਰਿਗੇਡ ਨਾ ਹੋਵੇ, ਤਾਂ ਸ਼ਾਇਦ ਸਾਡਾ ਦੇਸ਼ ਕਦੋਂ ਦਾ ਤਬਾਹ ਹੋ ਜਾਂਦਾ। ਤਾਂ ਅਸੀਂ ਤਾਂ ਇੱਕੋ ਬੇਨਤੀ ਕਰਦੇ ਹਾਂ ਵੀ ਆਓ, ਦੇਸ਼ ਪ੍ਰਤੀ, ਸਮਾਜ ਪ੍ਰਤੀ, ਘਰ ਪ੍ਰਤੀ, ਇੱਕ ਦੂਜੇ ਪ੍ਰਤੀ ਪਿਆਰ ਸਤਿਕਾਰ ਹੋਵੇ। ਚਾਹੇ ਤੁਸੀਂ ਦੇਸ਼ ਨੂੰ ਅੱਛਾ ਬਣਾਉਣ ਲਈ ਪੌਦੇ ਲਾਉਂਦੇ ਹੋ, ਪਾਣੀ ਬਚਾਉਂਦੇ ਹੋ, ਜੰਗਲ ਲਗਾਉਂਦੇ ਹੋ ਜਾਂ ਕੋਈ ਅੱਛਾ ਕੰਮ ਕਰਦੇ ਹੋ। ਦੇਸ਼ ਦਾ ਮਤਲਬ ਇਹ ਨਹੀਂ ਪੂਰੇ ਦੇਸ਼ ਨੂੰ, ਦੇਸ਼ ਦਾ ਮਤਲਬ ਜਿੱਥੇ ਤੁਸੀਂ ਹੋ ਉੱਥੇ ਅੱਛਾ ਕੰਮ ਕਰੋ ਤਾਂ ਕਿ ਅੱਛਾ ਹੋ ਜਾਏਗਾ।